ਤੋਂ ਕਮੀਜ਼ ਕੱਟ ਕਰ ਲਿਆ। ਕਮੀਜ਼ ਕੱਟ ਕਰਨ ਤੋਂ ਬਾਅਦ ਹੁਣ ਆਪਾਂ ਦੂਸਰੀ ਸਾਈਡ ਤੇ ਆ ਕੇ ਪਹਿਲਾਂ ਪਲਾਜ਼ੋ ਕੱਟ ਕਰਨਾ। ਪਲਾਜ਼ੋ ਕੱਟ ਕਰਨ ਲਈ ਪਹਿਲਾਂ ਸਭ ਤੋਂ ਆਪਾਂ ਲੈਣੀ ਕਮਰ, ਠੀਕ ਆ। ਕਮਰ ਕਿੰਨੀ ਲੈਣੀ ਆ? 19 ਇੰਚ ਦੀ ਹਿੱਪ ਆ, ਵੈਸੇ ਆਪਾਂ 5 ਪਲੱਸ ਕਰਨਾ 19 ਦੇ ਵਿੱਚ ਫੁੱਲ ਟਾਈਟ ਪਲਾਜ਼ੋ ਸਟਿਚ ਕਰਨ ਲਈ। ਬਟ ਕੁੜੀਆਂ ਕਹਿੰਦੀਆਂ ਕਿ ਅਸੀਂ ਫੁੱਲ ਟਾਈਟ ਪਲਾਜ਼ੋ ਉੱਪਰੋਂ ਨਹੀਂ ਲੈਣਾ, ਇਸ ਕਰਕੇ ਆਪਾਂ ਕਿੰਨੇ ਇੰਚ ਪਲੱਸ ਕਰ ਦਈਏ? ਆਪਾਂ ਘੱਟੋ ਘੱਟ ਵੀ 7 ਇੰਚ ਪਲੱਸ ਕਰਤੇ, ਆਪਾਂ 13 ਲੈ ਲਿਆ, ਠੀਕ ਆ, ਕਿਉਂਕਿ ਉੱਪਰੋਂ ਥੋੜਾ ਲੂਜ਼ ਪਲਾਜ਼ੋ ਬਣਾਉਣ ਲੱਗੇ ਆ, ਠੀਕ ਆ। 13 ਲੈ ਲਿਆ ਫਰੰਟ ਸਾਈਡ। ਫਿਰ ਪਲਾਜ਼ੋ ਦੀ ਆਪਾਂ ਫਰੰਟ ਸਾਈਡ ਕੱਟ ਕਰਨ ਲੱਗੇ ਆ। 13, ਇੱਥੋਂ ਆਸਣ ਲੈਣਾ ਆਪਾਂ 10, ਠੀਕ ਆ। ਹਰ ਇੱਕ ਦਾ 10 ਹੀ ਆਸਣ ਲੈਣਾ। ਵੱਧ ਆਸਣ ਲਓਗੇ ਤੇ ਕੀ ਹੋਊਗਾ? ਇੱਥੋਂ ਪਲਾਜ਼ੋ ਤਾਂਹ ਨੂੰ ਜਾਣ ਲੱਗ ਜਾਊਗਾ। ਇਸ ਕਰਕੇ ਹਰ ਇੱਕ ਦਾ ਆਸਣ 10 ਇੰਚ ਲੈਣਾ। ਹੁਣ 13 ਆਪਾਂ ਲਿਆ ਸੀ ਇਹਦੀ ਕਮਰ, ਠੀਕ ਆ। 13, 13 ਸਿੱਧਾ ਕਰਿਆ, 2 ਇੰਚ ਪਲੱਸ ਕਰਿਆ, ਠੀਕ ਆ। ਫਿਰ ਆ ਹੋ ਗਈ ਆਪਣੀ ਆਸਣ ਦੀ ਕਟਾਈ, ਠੀਕ ਆ। ਫਿਰ ਆਪਾਂ 13, ਇੱਥੋਂ ਆਪਾਂ ਜਿਹੜਾ ਲਿਆ ਸੀ ਨਾ 13 ਇੰਚ, ਹੁਣ ਆਪਾਂ ਇੱਥੋਂ ਹੋ ਗਿਆ 15 ਇੰਚ, ਆਪਣਾ ਕਿੰਨਾ ਹੋ ਗਿਆ? 15। ਫਿਰ ਆਪਾਂ ਲੈਂਥ ਲੈਣੀ ਆ। ਲੈਂਥ ਕਿੰਨੀ ਆ ਪਲਾਜ਼ੋ ਦੀ? 38.5, 38.5, ਹਾਂਜੀ, 38 ਇੰਚ ਪਲਾਜ਼ੋ ਆਪਾਂ ਤਿਆਰ ਕਰਨਾ। 38 ਇੰਚ ਪਲਾਜ਼ੋ ਤਿਆਰ ਕਰਨ ਲਈ ਪਹਿਲਾਂ ਤਾਂ ਆਪਾਂ 38 ਇੰਚ ਪਲਾਜ਼ੋ, 1.5 ਇੰਚ ਆਪਣਾ ਉੱਪਰ ਜਾਣੀ ਆ ਬੈਲਟ, ਤੇ 38 ਦੇ ਵਿੱਚ ਤੁਸੀਂ ਜੇਕਰ ਤੁਸੀਂ ਚੌੜੀ ਫੱਟੀ ਭੰਨਣੀ ਆ ਨਾ ਨੀਚੋਂ ਪਲਾਜ਼ੋ ਦੇ, ਤੇ ਤੁਸੀਂ 38 ਦੇ ਵਿੱਚ 4 ਪਲੱਸ ਕਰ ਦਿਓ। 38 ਲੈਂਥ ਸੀਗੀ, 4 ਇੰਚ ਪਲੱਸ ਕਰ ਦਿਓ। 4 ਇੰਚ ਪਲੱਸ ਕਰਕੇ, ਹਾਂ, 4 ਇੰਚ ਪਲੱਸ ਮਾਰਜਨ ਰੱਖ ਲਓ, ਠੀਕ ਆ। 38 ਤੇ 4 ਕਿੰਨਾ ਹੋ ਗਿਆ? 42। 42 ਇੰਚ ਇੱਥੋਂ ਰੱਖ ਲਓ। ਸਾਰਾ 42 ਇੰਚ ਨੂੰ ਸਿੱਧੀ ਸਟ੍ਰੇਟ ਲਾਈਨ ਮਾਰੋ, ਠੀਕ ਆ। ਹੁਣ ਇੱਥੇ ਪਲਾਜ਼ੋ ਦਾ ਪੌਂਚਾ ਕੱਟ ਕਰਨਾ। ਪੌਂਚਾ ਕੱਟ ਕਰਨ ਲਈ ਆਸਨ ਦਾ ਹਾਫ, ਕਿਹਦਾ ਹਾਫ ਕਰਨਾ? ਆਸਨ ਦਾ। ਆਸਨ ਕਿੰਨਾ ਸੀ? ਇੱਥੋਂ ਆਪਾਂ ਕਿੰਨੀ ਰੱਖੀ ਸੀ ਆਸਤੀਨ ਪੂਰੀ? 15, 15 ਰੱਖੀ ਸੀ ਨਾ। 15 ਤੋਂ ਹੁਣ ਹਾਫ ਕਰ ਦਿਓ 15 ਦਾ, 7 7 14, 7.5, ਠੀਕ ਆ। 7.5 ਹਾਫ ਹੋ ਗਿਆ, ਠੀਕ ਆ। 7.5 ਦੀ ਇਦਾਂ ਨਿਸ਼ਾਨੀ ਆਪਾਂ ਕਮ ਸੇ ਕਮ ਗੋਡੇ ਤੱਕ ਲਗਾਣੀ ਆ, ਗੋਡੇ ਤੱਕ ਆਪਾਂ ਹਾਫ ਲੈਣਾ, ਠੀਕ ਆ। ਦੇਖੋ, 7.5 ਦੀ ਨਿਸ਼ਾਨੀ ਆਪਾਂ ਤਕਰੀਬਨ ਗੋਡਾ ਹੁੰਦਾ ਵਾ ਹਿੱਪ ਤੋਂ 12 13 ਦੇ ਆਸ-ਪਾਸ, ਠੀਕ ਆ। ਗੋਡਾ ਇੱਥੇ ਕੁ ਹੁੰਦਾ ਵਾ, ਇੱਥੋਂ ਤੱਕ ਆਪਾਂ 7.5 ਦੀ ਹਾਫ ਨਿਸ਼ਾਨੀ ਲਗਾ ਲਈ ਆ। ਲਗਾ ਕੇ ਉਸ ਤੋਂ ਬਾਅਦ ਹੁਣ ਇਹਦਾ ਆਪਾਂ ਪੌਂਚਾ ਕਿੰਨਾ ਰੱਖਣਾ? ਪੈਂਟ ਪਲਾਜ਼ੋ ਮੰਗਿਆ, 7 ਇੰਚ ਪੌਂਚਾ ਰੱਖਣਾ ਆ। 8 ਇੰਚ ਪੌਂਚਾ ਆਪਾਂ ਰੈਡੀ ਕਰਦੇ ਹਾਂ ਇਹਦਾ। ਆਪਾਂ 8.5 ਇੰਚ ਕਟਿੰਗ ਕਰ, 9 ਇੰਚ ਕਟਿੰਗ ਕਰਨੀ, ਠੀਕ ਆ। 9 ਇੰਚ ਦਾ ਹਾਫ 4.5 ਤੇ 4.5 ਹੀ ਇੱਧਰੋਂ, ਠੀਕ ਆ। ਫਿਰ ਸੇਮ ਹੀ ਇਸ ਤਰ੍ਹਾਂ ਇਸ ਨਿਸ਼ਾਨੀ ਤੇ ਆਣਾ, 4.5 ਇੱਧਰੋਂ, 4.5 ਇੱਧਰੋਂ, ਠੀਕ ਆ। ਫਿਰ ਇਸ ਨਿਸ਼ਾਨੀ ਤੇ ਆਣਾ, 4.5 ਇੱਧਰੋਂ ਤੇ 4.5 ਇੱਧਰੋਂ, ਠੀਕ ਆ। ਉਸ ਤੋਂ ਬਾਅਦ ਇੰਨਾ ਆਪਾਂ ਤਕਰੀਬਨ ਇੱਥੋਂ ਤੱਕ ਤੇ ਆਪਣੀ ਆ ਫੋਲਡਿੰਗ ਹੀ ਆ ਜਾਣੀ ਆ, 38 ਇੰਚ ਤੇ ਆਪਣੀ ਫੋਲਡਿੰਗ ਆ, ਠੀਕ ਆ। ਇੰਨੀ ਫੋਲਡਿੰਗ ਇੱਥੋਂ ਤੱਕ ਫੋਲਡਿੰਗ ਆ ਗਈ। ਤੇ ਉਸ ਤੋਂ ਬਾਅਦ ਇੰਨਾ ਪਲਾਜ਼ੋ ਸਾਡਾ ਸਟ੍ਰੇਟ ਹੀ ਹੋਣਾ ਚਾਹੀਦਾ। ਜੇ ਪਲਾਜ਼ੋ ਨੂੰ ਅਸੀਂ ਨੀਚਿਓਂ ਗੁਲਾਈ ਦੇ ਦਿੱਤੀ ਤਾਂ ਪਲਾਜ਼ੋ ਉੱਪਰ ਨੂੰ ਜਾਣਾ ਹੀ ਜਾਣਾ ਆ, ਭਾਵੇਂ ਤੁਸੀਂ ਜੋ ਮਰਜ਼ੀ ਕਰੀ ਜਾਓ, ਪਲਾਜ਼ੋ ਦੀ ਲੁੱਕ ਨਹੀਂ ਆਣੀ, ਠੀਕ ਆ। ਉਸ ਤੋਂ ਬਾਅਦ ਅਸੀਂ ਆਹ ਵਾਲੀ ਸਕੇਲ ਦੀ ਹੈਲਪ ਦੇ ਨਾਲ ਇਹਨੂੰ ਨਿਸ਼ਾਨੀ ਲਗਾ ਦੇਣੀ, ਠੀਕ ਆ। ਹੁਣ ਇਸ ਤਰ੍ਹਾਂ ਹੀ ਸੇਮ ਇੱਧਰੋਂ ਆਪਾਂ ਲੈਣਾ ਨੀਚੇ ਨੂੰ 10 ਇੰਚ, ਠੀਕ ਆ। 10 ਇੰਚ ਤੇ ਹੀ ਇਹਨੂੰ ਵੀ ਨਿਸ਼ਾਨੀ ਲਗਾ ਦੇਣੀ। ਇਹ ਵਾਲੇ ਸਟ੍ਰੇਟ ਲਾਈਨ ਨੂੰ ਇਹਦੇ ਨਾਲ ਮੈਚ ਕਰਕੇ ਨਿਸ਼ਾਨੀ ਲਗਾ ਦੇਣੀ, ਠੀਕ ਆ। ਸਮਝ ਆਈ? ਠੀਕ ਆ। ਬਸ ਇਹਨੂੰ ਹੁਣ ਕਟਿੰਗ ਕਰਨੀ ਆਪਾਂ। ਸਿੰਪਲ ਸਿੰਪਲ ਜਿਹੜੀ ਕਟਿੰਗ ਆ, ਬਹੁਤ ਜ਼ਿਆਦਾ ਤਾਮ ਝਾਮ ਨਹੀਂ ਹੈਗਾ ਇਹਦੇ ਵਿੱਚ, ਠੀਕ ਆ। ਸਿੰਪਲ ਕਟਿੰਗ ਇਹ ਆ। ਇਹ ਸੀ ਕਟਿੰਗ, ਮਾਰਜਨ ਸਾਡਾ ਵਿੱਚ ਹੀ ਆ, ਠੀਕ ਆ। ਹੁਣ ਦੇਖੋ, ਕਟਿੰਗ ਕਰਦੇ ਸਮੇਂ ਇਹ ਜਿਹੜਾ ਐਕਸਟਰਾ ਕੱਪੜਾ ਲੱਥ ਰਿਹਾ ਉਹ ਸਾਡੇ ਹੱਥ ਵਿੱਚ, ਤੇ ਕਟਿੰਗ ਅਸੀਂ ਇੱਦਾਂ ਕੈਂਚੀ ਚਲਾ ਰਹੇ ਹਾਂ ਤਾਂ ਸਫਾਈ ਨਾਲ ਚੱਲਣ ਡਈ ਆ। ਜੇ ਅਸੀਂ ਕਟਿੰਗ ਐਕਸਟਰਾ ਕੱਪੜਾ ਜਿਹੜਾ ਵਾ ਉਹ ਆਪਣੇ ਇੱਧਰ ਰੱਖਾਂਗੇ ਤਾਂ ਕਟਿੰਗ ਸਫਾਈ ਨਾਲ ਨਹੀਂ ਹੋਊਗੀ, ਕੱਟ ਸਫਾਈ ਨਾਲ ਨਹੀਂ ਹੋਊਗਾ, ਠੀਕ ਆ। ਹੁਣ ਇਹ ਕਾਟ ਬਹੁਤ ਜ਼ਰੂਰੀ ਆ ਵਧੀਆ ਤਰੀਕੇ ਨਾਲ ਪਾਉਣੀ। ਜੇ ਇਹ ਕਾਟ ਨਾ ਸਹੀ ਪਈ ਤੇ ਸਾਡਾ ਜਿਹੜਾ ਪਲਾਜ਼ੋ ਆ ਉਹ ਆਸਨ ਤੋਂ ਵਿੜਿਆ ਹੀ ਰਹੂਗਾ, ਸੈੱਟ ਨਹੀਂ ਆਊਗਾ, ਠੀਕ ਆ। ਹੁਣ ਅਜੇ ਆਪਾਂ ਸਿਰਫ ਫਰੰਟ ਸਾਈਡ ਕੱਟ ਕਰੀ ਸੀਗੀ ਪਲਾਜ਼ੋ ਦੀ, ਹੁਣ ਆਪਾਂ ਕਰਨੀ ਆ ਬੈਕ ਸਾਈਡ ਕੱਟ, ਠੀਕ ਆ। ਬੈਕ ਸਾਈਡ ਕਰਨ ਲਈ ਸੇਮ ਆਪਾਂ ਕੱਪੜਾ ਨੂੰ ਇਸ ਤਰ੍ਹਾਂ ਹੀ ਸਿੱਧਾ ਕਰਕੇ ਵਿਛਾ ਦੇਣਾ, ਪਹਿਲਾਂ ਉੱਪਰ ਲੈ ਜਾਣਾ, ਠੀਕ ਆ। ਹੁਣ ਆਪਾਂ ਫਰੰਟ ਬੈਕ ਕੱਢਿਆ, ਆਪਾਂ ਬਾਹਾਂ ਨਹੀਂ ਸੀ ਕੱਢੀਆਂ। ਵੈਸੇ ਤੁਸੀਂ ਕੀ ਕਰਨਾ, ਤੁਸੀਂ ਮਤਲਬ ਆਮ ਸਟਿਚਿੰਗ ਕਰਦੇ ਕਰਦੇ ਆਪਾਂ ਬਾਹਾਂ ਪਹਿਲਾਂ ਕੱਢ ਲੈਂਦੇ ਆ ਤਾਂ ਸਾਡਾ ਕੱਪੜਾ ਵੇਸਟ ਹੁੰਦਾ ਆ। ਜਦੋਂ ਸਾਡੇ ਕੋਲ ਕੱਪੜਾ ਹੈਗਾ ਤਾਂ ਕੱਪੜੇ ਦੀ ਵੇਸਟਿੰਗ, ਜਦੋਂ ਵੀ ਸੂਟ ਸਟਿਚ ਕਰਨੇ ਸਿੱਖਣੇ ਆ, ਸਭ ਤੋਂ ਪਹਿਲਾਂ ਕੱਪੜੇ ਦੀ ਬਚਤ ਜ਼ਰੂਰੀ ਆ। ਹੁਣ ਇਹਦਾ ਆਪਾਂ ਆਸਣ ਬੈਕ ਸਾਈਡ ਤੋਂ ਜਿਹੜਾ ਵਾ ਉਹ ਆਸਣ ਵਧਾਉਣਾ ਆ, ਤੇ ਆਪਾਂ ਇਹਦਾ ਆਸਣ ਬੈਕ ਸਾਈਡ ਤੋਂ ਵਧਾਵਾਂਗੇ ਕਮ ਸੇ ਕਮ 1.5 ਇੰਚ, ਠੀਕ ਆ। ਇਸ ਕਰਕੇ 1.5 ਇੰਚ ਆਪਾਂ ਵੱਧ ਰੱਖ ਕੇ ਜ਼ਿਆਦਾ ਦੇਖੋ, ਠੀਕ ਆ, 1.5 ਇੰਚ ਆਪਾਂ ਰੱਖਿਆ, ਓਨੇ ਨੀਚੇ ਤੇ ਆਪਾਂ ਇਹਨੂੰ ਸੇਮ ਹੀ ਕਟਿੰਗ ਕਰ ਦੇਣੀ ਆ। ਲੇਡੀਜ਼ ਪਲਾਜ਼ੋ ਨੂੰ ਬੈਕ ਤੋਂ ਜ਼ਿਆਦਾ ਵੱਡਾ, ਮਤਲਬ ਵੈਸੇ ਕੀ ਹੈ ਕਿ ਪਲਾਜ਼ੋ ਨੂੰ ਬੈਕ ਸਾਈਡ ਵੱਡੀ ਕਰਦੇ ਆ ਨਾ ਕਈ, ਆਪਾਂ ਨਹੀਂ ਕਰਦੇ। ਲੇਡੀਜ਼ ਪਲਾਜ਼ੋ ਦੀ ਜ਼ਰੂਰਤ ਨਹੀਂ ਆ ਬੈਕ ਸਾਈਡ ਵੱਡੀ ਕਰਨ ਦੀ, ਸੇਮ ਡਿਟੋ ਹੀ ਕੱਟ ਕਰ ਦਿਓ, ਫਰੰਟ ਬੈਕ ਇੱਕੋ ਜਿਹਾ ਹੀ ਸਹੀ ਆਊਗਾ।
ਇਹਦੀ ਕਟਿੰਗ ਇਹ ਵਾਲੀ ਕਾਟ ਸੀਗੀ ਨਾ, ਇਹਨੂੰ ਜ਼ਰੂਰੀ ਆ ਕਿ ਲਾਗੇ ਰੱਖ ਕੇ ਫੇਰ ਦੇਖੋ, ਇਹ ਨਾ ਹੋਵੇ ਕਿ ਇਹ ਕਟਿੰਗ ਘੱਟ ਜਾਂ ਵੱਧ ਹੋ ਜੇ ਤੇ ਸਾਡਾ ਪਲਾਜ਼ੋ ਜਿਹੜਾ ਵਾ ਉਹ ਖਰਾਬ ਹੋ ਜੇ, ਠੀਕ ਆ। ਆ ਦੇਖੋ, ਇਹਨੂੰ ਕਟਿੰਗ ਨੂੰ ਹੀ ਰੱਖ ਲਓ ਲਾਗੇ, ਤੁਹਾਨੂੰ ਜ਼ਿਆਦਾ ਉਹ ਕਰਨ ਦੀ ਲੋੜ ਨਹੀਂ ਆ, ਠੀਕ ਆ। ਵੈਸੇ ਮੈਂ ਪਲਾਜ਼ੋ ਜਿਹੜਾ ਕੱਟ ਕਰਦੀ, ਮੈਂ ਸੇਮ ਹੀ ਕੱਟ ਕਰਦੀ ਹਾਂ, ਫਰੰਟ ਬੈਕ ਸੇਮ ਹੀ ਕੱਟ ਕਰਦੀ ਹਾਂ, ਸਿਰਫ ਆਸਨ ਬੈਕ ਦਾ ਵੱਡਾ ਰੱਖਦੀ ਹਾਂ। ਹਾਂ, ਅਗਰ ਤੁਸੀਂ ਚਾਹੁੰਦੇ ਜੇ ਕਿ ਨਹੀਂ, ਅਸੀਂ ਪਲਾਜ਼ੋ ਥੋੜ੍ਹਾ ਜਿਹਾ ਵੱਡਾ ਚਾਹੁੰਦੇ ਹਾਂ, ਠੀਕ ਆ, ਮਤਲਬ ਬੈਕ ਸਾਈਡ ਜਿਹੜੀ ਆ ਉਹ ਵੱਡੀ ਰੱਖਣੀ ਆ, ਤਾਂ ਫਿਰ ਤੁਸੀਂ ਐਵੇਂ ਕਰ ਲੈਣਾ, ਇੱਥੇ ਨਿਸ਼ਾਨੀ ਲਗਾ ਲਓ, ਠੀਕ ਆ। ਨਿਸ਼ਾਨੀ ਲਗਾਉਣ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਇਹਨੂੰ ਖਿਸਕਾ ਲਓ ਐਵੇਂ, ਠੀਕ ਆ। ਜਿੰਨਾ ਕੁ ਆਪਾਂ ਵੱਡਾ ਰੱਖਣਾ ਚਾਹੁੰਦੇ ਉਨਾ ਕੁ ਆਪਾਂ ਇਹਨੂੰ ਖਿਸਕਾ ਦਿਓ। ਸਮਝ ਆਈ? ਠੀਕ ਆ। ਉਸ ਤੋਂ ਬਾਅਦ ਆ 1.5 ਇੰਚ ਆਪਾਂ ਵੱਧ ਰੱਖਿਆ, ਸੇਮ ਕਟਿੰਗ ਸੇਮ ਫਿਰ, ਠੀਕ ਹੈ। ਇਹ ਦੇਖੋ, ਆਪਾਂ ਨਿਸ਼ਾਨੀ ਲਗਾ ਲਈ ਸੀਗੀ, ਹੁਣ ਆਪਾਂ ਆਪਣੀ ਨਿਸ਼ਾਨੀ ਤੋਂ ਕੱਟ ਕਰ ਦੇਣਾ। ਤਾਂ ਆ ਸਾਡੀ ਬੈਕ ਸਾਈਡ ਥੋੜ੍ਹੀ ਜਿਹੀ ਫਰੰਟ ਨਾਲੋਂ ਵੱਡੀ ਹੋ ਗਈ, ਅਗਰ ਕਰਨੀ ਆ, ਅਗਰ ਨਹੀਂ ਕਰਨੀ ਤਾਂ ਤਾਂ ਵੀ ਸਹੀ ਆ, ਦੋਨੋਂ ਹੀ ਸਹੀ ਆ, ਠੀਕ ਆ। ਇੱਦਾਂ ਕਰਨਾ ਵੀ ਸਹੀ ਆ, ਜੇ ਤੁਸੀਂ ਫਰੰਟ ਬੈਕ ਇੱਕੋ ਜਿਹਾ ਵੀ ਰੱਖ ਦੋਗੇ ਤਾਂ ਤਦ ਵੀ ਸਹੀ ਆ, ਠੀਕ ਆ। ਕੱਟ ਕਰਿਆ, ਉਸ ਤੋਂ ਬਾਅਦ ਸੇਮ ਆਸਨ ਦੀ ਕੱਟ ਐਵੇਂ ਹੀ ਪਾ ਦੇਣੀ ਆ। ਸਿਰਫ ਕੀ ਕਰਨਾ ਆ ਕਿ ਉਹ ਜਿਹੜਾ 1.5 ਇੰਚ ਵੱਧ ਆ ਉਹਦਾ ਉੱਪਰ ਚੱਲ ਜਾਣਾ। ਹੁਣ ਇੱਥੋਂ ਆਪਾਂ 1.5 ਇੰਚ ਵੱਧ ਰੱਖਿਆ ਸੀਗਾ ਨਾ, ਹੁਣ ਆਪਾਂ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ, ਮੇਰਾ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਕਰ ਦੇਣਾ, ਠੀਕ ਆ। ਇੱਥੋਂ ਆਪਾਂ ਇੱਕੋ ਜਿਹਾ ਹੀ ਰੱਖਣਾ, ਇੱਥੇ ਫੜੋ ਇੰਚੀ ਟੇਪ, ਠੀਕ ਆ। ਓਕੇ, ਹੁਣ ਇਹਦੇ ਉੱਪਰ ਆਪਾਂ ਲਾਸਟਿਕ, ਘੇਰੇ ਘੇਰੇ ਲਾਸਟਿਕ ਪਾਉਣੀ ਆ। ਜੇ ਫਰੰਟ ਤੇ ਬੈਲਟ ਲਗਾਉਣੀ ਆ, ਉਹ ਆਪਾਂ 1.5 ਇੰਚ ਉੱਪਰ ਐਕਸਟਰਾ ਕੱਪੜਾ ਰੱਖਣਾ, ਠੀਕ ਆ। ਤੇ ਇੱਥੋਂ ਆਪਾਂ ਦੇਖੋ 5 ਇੰਚ ਦੇ ਕਰੀਬ ਆਪਾਂ ਫੋਲਡ, ਚੌੜੀ ਫੋਲਡਿੰਗ ਕਰ ਦੇਣੀ ਆ, ਠੀਕ ਆ। ਥੋੜ੍ਹੀ ਜੋ ਵੀ ਆਪਣਾ ਆਪਾਂ 38 ਇੰਚ ਪਲਾਜ਼ੋ ਤਿਆਰ ਕਰਨਾ, ਉਸ ਹਿਸਾਬ ਨਾਲ ਸਾਡੀ ਫੋਲਡਿੰਗ ਹੋ ਜਾਣੀ ਨੀਚੇ। 38 ਇੰਚ ਪਲਾਜ਼ੋ ਨੂੰ ਆਪਾਂ ਤਿਆਰ ਦੇਣਾ, 38 ਇੰਚ ਪਲਾਜ਼ੋ, ਠੀਕ ਆ। 38.5 ਹੋ ਗਿਆ, ਉਸ ਹਿਸਾਬ ਨਾਲ ਅਸੀਂ ਇੱਦਾਂ ਕਰਕੇ, ਠੀਕ ਆ, 1.5, 38.5। ਜੇ ਸਾਨੂੰ ਲੱਗਦਾ ਕਿ ਸਾਡੀ ਕਟਿੰਗ ਥੋੜ੍ਹੀ ਜਿਹੀ ਵੱਧ ਘੱਟ ਹੋਈ ਆ, ਤਾਂ ਆਪਾਂ ਇਹਨੂੰ ਸਹੀ ਕਰ ਦੇਣਾ, ਪਹਿਲਾਂ ਹੀ ਸਹੀ ਕਰ ਦੇਣਾ। ਆਹ ਤਾਂ ਹੋ ਗਿਆ, ਸੱਚਾ ਵੱਧ ਹੈ। ਹਾਂ, ਠੀਕ ਆ। ਜਿੰਨੀ ਫੋਲਡਿੰਗ ਕਰਨੀ ਓਨਾ ਆਪਾਂ ਨੂੰ ਨੀਚੇ ਪਲੇਨ ਚਾਹੀਦਾ, ਨਹੀਂ ਤੇ ਸਾਡੇ ਭੁੰਗ ਆਉਣਗੇ ਨੀਚੇ, ਠੀਕ ਆ। ਠੀਕ ਆ, ਹੁਣ ਸਾਡਾ ਫੋਲਡਿੰਗ 'ਚ ਕੋਈ ਵੀ ਭੁੰਗ ਨਹੀਂ ਆਵੇਗਾ। ਇੱਕੋ ਜਿਹੀ ਸਿਲਾਈ ਮਾਰਨੀ ਜਦੋਂ ਇਹਨੂੰ ਸਟਿਚ ਕਰਨਾ, ਬਿਲਕੁਲ ਇੱਕੋ ਜਿਹਾ ਸਾਰੇ ਪਾਸਿਓਂ ਦੇਣਾ, ਫਿਰ ਸਾਡਾ ਇਹਦੇ ਵਿੱਚ ਕੋਈ ਵੀ ਭੁੰਗ ਜਿਹੜਾ ਵਾ ਉਹ ਨਹੀਂ ਆਊਗਾ। ਤੇ ਮੇਨ ਗੱਲ ਕਿ ਪਲਾਜ਼ੋ ਉੱਪਰ ਨੂੰ ਨਹੀਂ ਜਾਊਗਾ। ਹੁਣ ਤੁਸੀਂ ਦੇਖੋ, ਆਪਾਂ 38.5 ਇੰਚ ਪਲਾਜ਼ੋ ਤਿਆਰ ਕਰਨਾ ਆ ਨਾ, ਆਪਾਂ 38.5 ਪਲਾਜ਼ੋ ਤਿਆਰ ਕਰਨਾ ਸੀਗਾ, ਤੇ ਆਪਾਂ ਨੂੰ ਆਹ ਵਾਲੀ ਸਾਈਡ ਸੀਨ ਜਿਹੜੀ ਸੀ, ਆਹ ਵਾਲੀ ਨਾਲੀ ਦੀ ਸੀਨ ਸੀਗੀ ਨਾ, ਇਹ 28 ਇੰਚ ਚਾਹੀਦੀ, 28.5 ਇੰਚ ਚਾਹੀਦੀ ਤਿਆਰ। ਅੱਧਾ ਇੰਚ ਉੱਪਰ ਆ ਗਿਆ, 27.5 ਆ। ਹਾਂ, ਸਾਢੇ ਇਹ ਹਾਂ, ਹੁਣ ਆਪਾਂ ਇਹ 28.5 ਤਿਆਰ ਕਰਨੀ ਆ, ਠੀਕ ਆ। 28.5 ਤਿਆਰ ਕਰਨ ਲਈ ਇੱਥੋਂ ਜਦੋਂ ਆਪਾਂ ਲੇੜੀ ਮਾਰਨੀ ਆ ਨਾ, ਉਦੋਂ ਥੋੜ੍ਹੀ ਜਿਹੀ ਟੇਢੀ ਮਾਰਨੀ ਆ। ਇੱਧਰੋਂ ਆਪਾਂ ਕੱਟ ਦੇਣਾ ਵਾ, ਇੱਧਰੋਂ ਆਪਾਂ ਇੱਥੇ ਮੰਨ ਲਓ ਕੱਟ ਹੀ ਲਗਾ ਲਓ, ਠੀਕ ਆ। ਪਹਿਲਾਂ ਹੀ ਕੱਟ ਲਗਾ ਕੇ ਰੱਖ ਲਓ ਕਿ ਅਸੀਂ ਆਹ ਜਿਹੜੀ ਲੇੜੀ ਆ ਕਿੰਨੀ ਤਿਆਰ ਕਰਨੀ ਆ, 28.5 ਇੰਚ, ਠੀਕ ਆ। ਆਹ ਵੀ ਆਪਣਾ ਅੱਧੇ ਤੇ ਆ ਗਿਆ। ਕਿੰਨੀ ਤਿਆਰ ਕਰਨੀ? 28.5, ਇਹ ਯਾਦ ਰੱਖਣਾ, ਠੀਕ ਆ। ਇੱਥੋਂ ਲੇੜੀ ਮਾਰਨੀ, ਇੱਥੋਂ ਥੋੜ੍ਹੀ ਭਾਵੇਂ ਟੇਢੀ ਮਾਰਨੀ ਪਵੇ, ਤਾਂ ਕਰਕੇ ਸਾਡਾ ਪਲਾਜ਼ੋ ਫਰੰਟ ਤੋਂ ਜਿਹੜਾ ਵਾ ਉਹ ਉੱਪਰ ਨੂੰ ਨਹੀਂ ਜਾਊਗਾ, ਵਿਚਕਾਰ ਵਾਲੀ ਸਾਈਡ ਤੋਂ ਤਾਂਹ ਨੂੰ ਨਹੀਂ ਜਾਊਗਾ, ਠੀਕ ਆ। ਹੁਣ ਆਪਾਂ ਪਹਿਲਾਂ ਬਾਂਹ ਕੱਟ ਨਹੀਂ ਕਰੀ ਸੀ, ਠੀਕ ਹੈ। ਆਪਾਂ ਸ਼ਰਟ ਦਾ ਸਿਰਫ ਫਰੰਟ ਬੈਕ ਲਾ ਕੇ ਆਪਾਂ ਬਾਂਹ ਨਹੀਂ ਕੱਟ ਕਰੀ। ਪਲਾਜ਼ੋ ਜਦੋਂ ਪਲਾਜ਼ੋ ਸੂਟ ਕਰਨਾ, ਪਹਿਲਾਂ ਬਾਂਹ ਕੱਟ ਨਹੀਂ ਕਰਨੀ। ਹੁਣ ਇਹ ਪਲਾਜ਼ੋ ਦੀਆਂ ਕੱਟ ਆਪਾਂ ਸਾਂਝੀਆਂ ਰਹਿਣ ਤੀਆਂ, ਬਿਲਕੁਲ ਵੀ ਆਪਾਂ ਕੋਈ ਵੀ ਕਾਟ ਜਿਹੜੀ ਹੈ, ਜਿੰਨਾ ਆਪਾਂ ਨੂੰ ਪਲਾਜ਼ੋ ਦੀ ਜ਼ਰੂਰਤ ਸੀ ਆਪਾਂ ਓਨਾ ਹੀ ਕੱਢਿਆ। ਹੁਣ ਇਹਦੇ ਵਿੱਚ ਇੱਕ ਬੈਨੀਫਿਟ ਦੇਖੋ ਕਿ ਕੀ ਹੋਇਆ ਕਿ ਸਾਡੀ ਜਿਹੜੀ ਪਲਾਜ਼ੋ ਦੀ ਕਾਟਾਂ ਸੀਗੀਆਂ, ਐਕਸਟਰਾ ਮਾਰਜਨ ਸੀ, ਉਹਦੇ ਵਿੱਚੋਂ ਸਾਡੀ ਬਾਂਹ ਨਿਕਲ ਆਈ ਆ, ਨਿਕਲ ਆਈ ਆ ਨਾ, ਨਜ਼ਰ ਆ ਰਹੀ ਆ ਨਾ ਕਿ ਬਾਂਹ ਨਿਕਲ ਰਹੀ ਆ। ਜੇ ਅਸੀਂ ਉੱਧਰੋਂ ਬਾਂਹ ਕੱਟ ਕਰ ਲੈਂਦੇ, ਇਹ ਕੱਪੜਾ ਸਾਡਾ ਵੇਸਟਿੰਗ ਜਾਣਾ, ਕੁਛ ਵੀ ਨਹੀਂ ਬਣਨਾ ਇਹਦਾ। ਕਿਸੇ ਬੱਚੇ ਦਾ ਵੀ ਬਣਾਉਣਾ ਚਾਹੋ ਤੇ ਨਹੀਂ ਬਣਨਾ ਇਹ, ਠੀਕ ਹੈ, ਕਿਉਂਕਿ ਕੱਪੜਾ ਵੇਸਟ ਆ। ਹੁਣ ਇਹਨੂੰ ਆਪਾਂ ਬਾਹਾਂ ਇੱਦਾਂ ਲਗਾ ਦੇਣੀ। ਮੰਨ ਲਓ ਇਹਦੀ ਆਪਾਂ ਬਾਂਹ 17 ਇੰਚ ਸੀ ਬਾਂਹ, ਹਾਂ 17 ਸੀਗੀ ਬਾਂਹ, 18, 19, 20, 20 ਇੰਚ ਬਾਂਹ ਰੱਖਣੀ ਆ, ਠੀਕ ਆ।
20 ਇੰਚ ਬਾਂਹ ਰੱਖੀ, ਇੱਥੋਂ ਵੀ ਆਪਾਂ 20 ਇੰਚ ਰੱਖਿਆ, ਠੀਕ ਆ। ਇਹਨੂੰ ਕੱਟ ਕਰਿਆ, ਠੀਕ ਆ। 5 ਇੰਚ ਇਹਦਾ ਬੁੱਕ ਹੈਗਾ ਵਾ। ਠੀਕ ਆ। ਇੱਥੋਂ ਆਪਾਂ ਮੋਢੇ ਦੀ ਕਾਟ ਪਾਤੀ। ਤਾਰੋਂ ਬਾਂਹ ਤਿਆਰ ਹੋ ਗਈ, 5 ਇੰਚ ਬੁੱਕ ਵੀ ਤਿਆਰ ਹੋ ਗਿਆ, ਠੀਕ ਆ। ਸਮਝ ਆ ਗਈ? ਬਾਂਹ ਆਪਣੀ ਪਲਾਜ਼ੋ ਚੋਂ ਹੀ ਨਿਕਲ ਗਈ ਆ। ਜੇ ਆਪਾਂ ਉਧਰੋਂ ਕੱਢ ਲੈਂਦੇ ਜਾਂ ਪਲਾਜ਼ੋ ਨੂੰ ਵੱਖਰਾ ਵੱਖਰਾ ਕਰ ਦਿੰਦੇ ਸਾਰਾ, ਕਟਿੰਗ ਕਰਦੇ ਕਰਦੇ ਸਮੇਂ ਸਾਡੀ ਬਾਂਹ ਨਹੀਂ ਸੀ ਨਿਕਲਣੀ, ਠੀਕ ਆ। ਇਹ ਸਾਡੀ ਬਾਂਹ ਨਿਕਲ ਗਈ। ਇਹ ਸਾਡਾ ਸਾਰਾ ਐਕਸਟਰਾ ਮਾਰਜਨ ਇੱਥੋਂ ਹੀ ਨਿਕਲ ਆਉਣਾ। ਦੇਖੋ, ਗਲੇ ਅਟੈਚ ਕਰਨ ਨੂੰ ਸਾਰਾ ਕੁਝ ਸਾਡਾ ਐਕਸਟਰਾ ਇੱਥੋਂ ਨਿਕਲ ਆਇਆ, ਨਿਕਲ ਆਇਆ ਨਾ। ਇੱਥੇ ਆਪਾਂ ਗਲੇ ਵੀ ਅਟੈਚ ਕਰ ਲੈਣੇ ਆ, ਬੈਲਟ ਵੀ ਜਿਹੜੀ ਲਾਉਣੀ ਆ ਪਲਾਜ਼ੋ ਨੂੰ, ਉਹ ਵੀ ਆਪਾਂ ਇਹਦੇ ਵਿੱਚੋਂ ਲਗਾ ਲੈਣੀ ਆ। ਇੱਧਰ ਦੇਖੋ ਹੁਣ ਤੁਸੀਂ, ਠੀਕ ਆ। ਇਹਦੇ ਵਿੱਚ ਕੀ ਹੋਇਆ ਕਿ ਸਾਨੂੰ ਕੱਪੜਾ ਇਹਦੇ ਵਿੱਚ ਕੱਪੜਾ ਦੀ ਬਚਤ ਆ ਗਈ, ਤੁਹਾਨੂੰ ਕੱਪੜੇ ਦੀ ਬਚਤ ਆਈ। ਤੁਸੀਂ ਆਰਾਮ ਨਾਲ ਛੋਟੇ ਬੱਚੇ ਦਾ ਕੁਛ ਵੀ ਬਣਾ ਸਕਦੇ, ਠੀਕ ਹੈ। ਮੰਨ ਲਓ ਇਹ ਛੋਟੇ ਬੱਚੇ ਦੀ ਸ਼ਰਟ ਬਣਾ ਲਓ, ਇੱਧਰੋਂ ਤੁਹਾਡਾ ਪੈਂਟ ਪਲਾਜ਼ੋ ਵੀ ਬਣ ਜਾਣਾ ਬੱਚੇ ਦਾ ਤੇ ਬਾਹਾਂ ਵੀ ਬਣ ਜਾਣੀਆਂ। ਸਾਰਾ ਕੱਪੜੇ ਮਾਰਜਨ 'ਚ ਆ ਗਿਆ ਨਾ ਕੱਪੜਾ ਆਪਣਾ। ਤੇ ਜੇ ਆਪਾਂ ਕੱਟ ਕੱਟ ਕੇ ਨਾਲੋਂ ਅਲੱਗ ਕਰ ਦਿੰਦੇ, ਸਾਰਾ ਕੱਪੜਾ ਅਲੱਗ ਕਰੀ ਜਾਂਦੇ, ਸਾਡਾ ਕੱਪੜਾ ਵੇਸਟ ਹੋ ਗਿਆ, ਕੁਛ ਵੀ ਨਹੀਂ ਮਗਰ ਬਣਨਾ ਸੀਗਾ, ਠੀਕ ਹੈ। ਬਾਂਹ ਵੀ ਸਾਡੀ ਪਲਾਜ਼ੋ ਦੇ ਲਾਗੋਂ ਨਿਕਲ ਆਈ ਆ। ਇਸ ਤਰ੍ਹਾਂ ਜਦੋਂ ਵੀ ਕਟਿੰਗ ਕਰਨੀ ਆ, ਸਭ ਤੋਂ ਪਹਿਲਾਂ ਕੱਪੜੇ ਦੀ ਇੰਪੋਰਟੈਂਸ ਰੱਖਣੀ ਆ ਕਿ ਕੱਪੜਾ ਸਾਡਾ ਖਰਾਬ ਨਾ ਹੋਵੇ। ਓਨਾ ਓਨਾ ਵਿੱਚੋਂ ਕੱਢਣਾ ਆ ਜਿੰਨਾ ਜਿੰਨਾ ਸਾਨੂੰ ਮਾਰਜਨ ਚਾਹੀਦਾ ਆ, ਠੀਕ ਆ। ਸਹੀ, ਓਕੇ, ਡਨ। ਸਾਰਾ ਕੁਝ ਕੱਟ ਹੋ ਗਿਆ ਨਾ ਆਪਣਾ। ਬੈਲਟ ਤੇ ਗਲੇ ਦੀਆਂ ਟਾਕੀਆਂ ਵਗੈਰਾ ਉਹ ਜਦੋਂ ਆਪਾਂ ਸਟਿਚ ਕਰਾਂਗੇ ਉਦੋਂ ਕਟਿੰਗ ਕਰ ਲਾਂਗੇ।